ਦੇ ਤਸਵੀਰਾਂ ਦੇਖ ਲਓ, ਆ ਨੌਜਵਾਨ ਨੇ ਇੱਥੇ ਪਹੁੰਚੇ ਸੀਗੇ।
ਤੁਸੀਂ ਇਹ
ਪੂਰਾ ਲਾਠੀਚਾਰਜ ਕੀਤਾ ਉਹਨਾਂ ਨੇ।
ਹਾਂਜੀ ਹਾਂਜੀ, ਵਾਧੂ ਡਾਂਗਾ ਮਾਰੇ ਸਾਡੇ ਅਸੀਂ, ਪਰ ਫੇਰ ਵੀ ਮੁੜੇ ਨਹੀਂ ਹੈਗੇ। ਅਸੀਂ ਆਖਿਆ ਵੀ ਬਾਈ ਦੇ ਹੱਕ 'ਚ ਖੜਾਂਗੇ ਅਸੀਂ ਜੀ।
ਨੌਜਵਾਨ ਨੇ ਇੱਥੇ, ਗੁਰਸਿੱਖ ਨੌਜਵਾਨ ਵੀ ਨੇ, ਦੂਏ ਵੀਰ ਵੀ ਨੇ, ਇਹਨਾਂ ਦੇ ਉੱਪਰ ਲਾਠੀਚਾਰਜ ਹੋਇਆ। ਇਹਨਾਂ ਦਾ ਕਹਿਣਾ ਵੀ ਸੀ 100-150 ਨੌਜਵਾਨ ਸੀਗੇ, ਸਾਰਿਆਂ ਦੇ ਉੱਪਰ ਲਾਠੀਚਾਰਜ ਹੋਇਆ ਅੱਜ।
ਆਹ ਦੇਖੋ ਜੀ, ਆਹ ਬਦਲਾਅ ਦੇਖ ਲਓ ਜੀ, ਭਗਵੰਤ ਮਾਨ ਦਾ ਬਦਲਾਵ ਦੇਖ ਲਓ।
ਇਹ ਕਿਵੇਂ ਦੇਖਦੇ, ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ?
ਜੀ, ਰੋਕਣ ਦੀ ਫੁੱਲ ਕੋਸ਼ਿਸ਼ ਕੀਤੀ। ਪਹਿਲਾਂ ਸਾਨੂੰ 9:30 ਵਜੇ ਅਸੀਂ ਖੜੇ ਰਹੇ ਵੀ ਸੰਗਤ ਆ ਰਹੀ ਆ। ਪਹਿਲਾਂ ਤਾਂ ਉੱਥੋਂ ਸਾਨੂੰ ਤਿੰਨ ਵਾਰੀ ਲਾਠੀਚਾਰਜ ਉੱਥੇ ਹੀ ਕਰਤਾ ਸੀ ਉਹਨਾਂ ਨੇ ਚੌਂਕ 'ਚ ਹੀ ਵੀ ਭਾਜੋ। ਅਸੀਂ ਫੇਰ ਵੀ ਉੱਥੇ ਹੀ ਲੁਕੇ ਰਹੇ ਵੀ ਅਸੀਂ ਜਾਂਦੇ ਨਹੀਂ ਹੈਗੇ। ਉਸ ਤੋਂ ਬਾਅਦ ਸਾਨੂੰ ਇੱਧਰੋਂ ਫੇਰ ਘੇਰ ਕੇ ਲੈ ਜਾਂਦੇ ਵੀ ਤੁਸੀਂ ਵਾਪਸ ਜਾਓ ਆਪਦੇ ਪਿੰਡਾਂ ਨੂੰ।
ਤੁਸੀਂ ਕਿੰਨੇ ਕੁ ਨੌਜਵਾਨ ਸੀ ਨਾਲ?
ਅਸੀਂ ਹੈਗੇ ਸੀ 200-150 ਬੰਦਾ ਸੀਗਾ ਜੀ।
ਵੀਰ, ਕਿੱਥੋਂ ਆਏ ਹੋ?
ਸ਼ਾਹਪੁਰ ਕਲਾਂ ਤੋਂ ਜੀ।
ਸ਼ਾਹਪੁਰ ਕਲਾਂ ਤੋਂ। ਬਾਈ, ਕਿਵੇਂ ਹੋਈ ਇਹ? ਮੇਰੇ ਕੱਪੜੇ ਕਿੱਦਾਂ ਲਿਬੜੇ ਵੇ, ਕੱਪੜੇ ਪਾਟੇ ਵੇ ਤੁਹਾਡੇ ਤਾਂ?
ਜੀ, ਅਸੀਂ ਇੱਧਰ ਦੀ ਬਾਣੋ ਬਾਣੀ ਆ ਰਹੇ ਸੀ ਜਦੋਂ ਬਾਈ ਦੀ ਕਾਲ ਆ ਗਈ, ਉੱਥੇ ਬੈਠੇ ਸੀ ਅਸੀਂ ਭਗਵੰਤ ਮਾਨ ਦੀ ਕੋਠੀ ਮੂਹਰੇ। ਉੱਥੋਂ ਬਾਈ ਦੀ ਕਾਲ ਆ ਗਈ ਵੀ ਬਾਈ ਉੱਥੇ ਧਰਨਾ ਲਾਈ ਬੈਠੇ ਸੀ। ਉੱਥੋਂ ਬਾਣੋ ਬਾਣੀ ਪੈਣ ਲੱਗੇ, ਪਿੱਛੋਂ 10-15 ਗੱਡੀਆਂ ਆਈਆਂ ਪੁਲਿਸ ਦੀਆਂ। ਅਸੀਂ ਘੱਟੋ ਘੱਟ 100-150 ਬੰਦਾ ਸੀ ਸਾਡੇ, ਉੱਥੇ ਹੀ ਲਾਠੀ ਚਾਰਜ ਕਰਤਾ ਉਹਨਾਂ ਨੇ। ਅੱਗੇ ਗਾਰਾ ਸੀਗਾ, ਖਾਲ ਸੀ 10 ਫੁੱਟ, ਉਹਦੇ ਵਿੱਚ ਦੀ ਅਸੀਂ ਵੜ ਕੇ ਲੰਘ ਕੇ, ਸਾਡੀ ਪੱਗ ਵੀ ਲਹਿ ਗਈ ਸੀ, ਪਰ ਪੱਗ
ਆਪਾਂ ਮੋਦੀ ਨੂੰ ਵੀ ਸਰੋਪਾ ਦਿੱਤਾ ਹੈਗਾ। ਆਪਾਂ ਜਿਹੜੇ ਆਉਂਦੇ ਨੇਗੇ ਅੰਮ੍ਰਿਤਸਰ ਚ ਆ ਕੇ ਬੂਥੀ ਸਰੋਪਾ ਦੇ ਦਿੰਦੇ ਨੇ। ਮੈਂ ਬੋਲਣਾ ਚਾਹਣਾ ਵੀ ਐਸਜੀਪੀਸੀ ਵਾਲਿਆਂ ਨੂੰ ਕਿ ਆਹ ਸਰੋਪਾ ਦੀ ਤੁਸੀਂ ਇਹ ਕਰ ਰਹੇ ਹੋ ਕਦਰ। ਆ ਮੈਂ ਦਿਖਾਉਣਾ ਚਾਹੁੰਦਾ।
ਆਹ ਦੇਖੋ, ਬਾਈਆਂ ਦੇ ਕੰਨ ਤੱਕ ਸੁੱਜੇ ਹੋਏ ਨੇ।
ਆਹ ਦੇਖੋ।
ਹਾਂਜੀ ਹਾਂਜੀ, ਵਾਧੂ ਡਾਂਗਾ ਜੀ ਉਹਨਾਂ ਕੋਲੇ, ਸਾਡੇ ਹੱਥ ਕੁਛ ਨਹੀਂ।
ਆਪਾਂ ਗੱਲ ਕਰ ਰਹੇ ਹਾਂ ਝੂਲਤੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ, ਆਹ ਨਿਸ਼ਾਨ ਝੁਲਾ ਰਹੀ ਹੈ ਅੱਜ ਦੀ ਸੀਐਮ ਸਰਕਾਰ। ਆਹ ਦੇਖੋ ਜੀ, ਆਹ ਬਦਲਾਅ ਦੇਖ ਲਓ ਜੀ, ਭਗਵੰਤ ਮਾਨ ਦਾ ਬਦਲਾਵ ਦੇਖ ਲਓ।
ਬਸ ਇਹ ਕਸਰ ਰਹਿੰਦੀ ਸੀ।
ਆਹ ਕਸਰ ਰਹਿ ਗਈ ਸੀ।
ਪਿਛਲੀਆਂ ਚ ਹੋਇਆ ਨਹੀਂ, ਹੁਣ ਹੋ ਗਿਆ।
ਇਹ ਅੱਜ ਦਾ ਹੁਣ ਦਾ ਜੀ।
ਵੀਰ, ਕਿੱਥੋਂ ਆਏ ਹੋ?
ਸ਼ਾਹਪੁਰ ਕਲਾਂ ਤੋਂ ਜੀ।
ਸ਼ਾਹਪੁਰ ਕਲਾਂ ਤੋਂ। ਬਾਈ, ਕਿਵੇਂ ਹੋਈ ਇਹ? ਮੇਰੇ ਕੱਪੜੇ ਕਿੱਦਾਂ ਲਿਬੜੇ ਵੇ, ਕੱਪੜੇ ਪਾਟੇ ਵੇ ਤੁਹਾਡੇ ਤਾਂ?
ਜੀ, ਅਸੀਂ ਇੱਧਰ ਦੀ ਬਾਣੋ ਬਾਣੀ ਆ ਰਹੇ ਸੀ ਜਦੋਂ ਬਾਈ ਦੀ ਕਾਲ ਆ ਗਈ, ਉੱਥੇ ਬੈਠੇ ਸੀ ਅਸੀਂ ਭਗਵੰਤ ਮਾਨ ਦੀ ਕੋਠੀ ਮੂਹਰੇ। ਉੱਥੋਂ ਬਾਈ ਦੀ ਕਾਲ ਆ ਗਈ ਵੀ ਬਾਈ ਉੱਥੇ ਧਰਨਾ ਲਾਈ ਬੈਠੇ ਸੀ। ਉੱਥੋਂ ਬਾਣੋ ਬਾਣੀ ਪੈਣ ਲੱਗੇ, ਪਿੱਛੋਂ 10-15 ਗੱਡੀਆਂ ਆਈਆਂ ਪੁਲਿਸ ਦੀਆਂ। ਅਸੀਂ ਘੱਟੋ ਘੱਟ 100-150 ਬੰਦਾ ਸੀ ਸਾਡੇ, ਉੱਥੇ ਹੀ ਲਾਠੀ ਚਾਰਜ ਕਰਤਾ ਉਹਨਾਂ ਨੇ। ਅੱਗੇ ਗਾਰਾ ਸੀਗਾ, ਖਾਲ ਸੀ 10 ਫੁੱਟ, ਉਹਦੇ ਵਿੱਚ ਦੀ ਅਸੀਂ ਵੜ ਕੇ ਲੰਘ ਕੇ, ਸਾਡੀ ਪੱਗ ਵੀ ਲਹਿ ਗਈ ਸੀ, ਪਰ ਪੱਗ ਨਹੀਂ ਛੱਡੀ।
ਸਾਰੇ ਕੱਪੜੇ ਪਾਟੇ ਵੇ, ਮੈਂ ਕਹਿੰਦਾ ਪਜਾਮਾ, ਕੁੜਤਾ ਪਜਾਮਾ, ਜੈਕਟ। ਆਹ ਦੇ ਤਸਵੀਰਾਂ ਦੇਖ ਲਓ, ਆ ਨੌਜਵਾਨ ਨੇ ਇੱਥੇ ਪਹੁੰਚੇ ਸੀਗੇ।
ਤੁਸੀਂ ਇਹ
ਪੂਰਾ ਲਾਠੀਚਾਰਜ ਕੀਤਾ ਉਹਨਾਂ ਨੇ।
ਹਾਂਜੀ ਹਾਂਜੀ, ਵਾਧੂ ਡਾਂਗਾ ਮਾਰੇ ਸਾਡੇ ਅਸੀਂ, ਪਰ ਫੇਰ ਵੀ ਮੁੜੇ ਨਹੀਂ ਹੈਗੇ। ਅਸੀਂ ਆਖਿਆ ਵੀ ਬਾਈ ਦੇ ਹੱਕ 'ਚ ਖੜਾਂਗੇ ਅਸੀਂ ਜੀ।
ਨਹੀਂ, ਕਿਵੇਂ ਦੇਖਦੇ, ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ?
ਜੀ, ਰੋਕਣ ਦੀ ਫੁੱਲ ਕੋਸ਼ਿਸ਼ ਕੀਤੀ। ਪਹਿਲਾਂ ਸਾਨੂੰ 9:30 ਵਜੇ ਅਸੀਂ ਖੜੇ ਰਹੇ ਵੀ ਸੰਗਤ ਆ ਰਹੀ ਆ। ਪਹਿਲਾਂ ਤਾਂ ਉੱਥੋਂ ਸਾਨੂੰ ਤਿੰਨ ਵਾਰੀ ਲਾਠੀਚਾਰਜ ਉੱਥੇ ਹੀ ਕਰਤਾ ਸੀ ਉਹਨਾਂ ਨੇ ਚੌਂਕ 'ਚ ਹੀ ਵੀ ਭਾਜੋ। ਅਸੀਂ ਫੇਰ ਵੀ ਉੱਥੇ ਹੀ ਲੁਕੇ ਰਹੇ ਵੀ ਅਸੀਂ ਜਾਂਦੇ ਨਹੀਂ ਹੈਗੇ। ਉਸ ਤੋਂ ਬਾਅਦ ਸਾਨੂੰ ਇੱਧਰੋਂ ਫੇਰ ਘੇਰ ਕੇ ਲੈ ਜਾਂਦੇ ਵੀ ਤੁਸੀਂ ਵਾਪਸ ਜਾਓ ਆਪਦੇ ਪਿੰਡਾਂ ਨੂੰ।
ਤੁਸੀਂ ਕਿੰਨੇ ਕੁ ਨੌਜਵਾਨ ਸੀ ਨਾਲ?
ਅਸੀਂ ਹੈਗੇ ਸੀ 200-150 ਬੰਦਾ ਸੀਗਾ ਜੀ।
ਸੋ ਬਾਕੀ ਸਾਰਿਆਂ ਉੱਪਰ ਹੋਏ ਲਾਠੀਚਾਰਜ?
ਸਾਰਿਆਂ ਉੱਪਰ ਹੋਇਆ ਜੀ, ਸਾਰਿਆਂ ਬਾਟੇ ਲੋ ਜੀ।
ਸਵੇਰ ਦੀ ਇਹੀ ਕੁਝ ਹੋ ਰਿਹਾ ਜੀ।
ਸਵੇਰ ਦੇ ਕੁੱਟੇ ਬਾਬਾ ਜੀ?
ਹਾਂਜੀ, ਮੈਂ ਆਪ ਖੜਾ ਇੱਥੇ ਸਵੇਰ ਦਾ। ਪੰਜ ਚਾਰ ਆਏ, ਉਹਦੀ ਕੁੱਟ ਕੇ ਗੱਡੀ 'ਚ ਬੰਨ ਕੇ ਉਹਨਾਂ ਨੂੰ ਉਹਦੀ ਲੈ ਜਾਂਦੇ ਨੇ ਗੱਡੀਆਂ।
ਬੰਨ ਕੇ ਲੈ ਜਾਂਦੇ।
150 ਬੰਦਾ ਤਾਂ ਜੀ ਇਹਨਾਂ ਨੇ ਗ੍ਰਿਫਤਾਰ ਕਰ ਲਿਆ, 200-150 ਬੰਦਾ ਇਹਨਾਂ ਨੇ ਗ੍ਰਿਫਤਾਰ ਕਰ ਲਿਆ। ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਇੰਨਾ ਬੁੱਚੜ ਨੂੰ ਤੰਗ ਕਰਦੇ ਨੇ ਲੱਖਾਂ ਤੇ ਇਹ ਭਾਨਾ ਸੁਪਨਿਆਂ ਦੇ ਵਿੱਚ ਯਾਦ ਆਉਂਦਾਗਾ ਬੁੱਚੜ ਨੂੰ ਇਹ।
ਬਾਈ, ਲਾਠੀਚਾਰਜ ਹੋਇਆ ਕਿੱਥੇ ਹੈ? ਇੰਨੇ ਇੱਥੇ ਨੇੜੇ ਤੇ ਨਹੀਂ ਹੋਇਆ?
ਬੜੁੱਖੀ ਹੋਇਆ ਜੀ।
ਹਾਂਜੀ?
ਬੜੁੱਖੀ ਹੋਇਆ ਜੀ।
ਅੱਛਾ, ਭੁੱਖੀ।
ਹਾਂ, ਬੜੁੱਖੀ ਆ ਪਿੱਛੇ ਦੀ ਚੌਂਕੀ 'ਚ ਲੈ ਗਏ ਮੈਨੂੰ।
ਤੁਹਾਡੇ ਉੱਪਰ ਵੀ ਹੋਇਆ ਬਾਈ?
ਹਾਂਜੀ, ਚੌਂਕੀ 'ਚ ਮੇਰੇ ਆ ਜੁੱਤੀ ਲਾ ਕੇ ਸਿਰ 'ਚ ਮਾਰੀ, ਇੱਥੇ ਮੂੰਹ ਤੇ ਲੱਤਾਂ ਮਾਰੀਆਂ, ਇੱਥੇ ਮਾਰੀਆਂ।
ਕਿਹਨੇ ਮਾਰੀਆਂ ਬਾਈ?
ਪੁਲਿਸ ਵਾਲਿਆਂ ਨੇ।
ਅੱਛਾ।
ਹਾਂ, ਇਹਨਾਂ ਇਹ ਲੈ ਗਏ ਅੰਦਰ, ਕਹਿੰਦੇ ਤੈਨੂੰ ਫੇਰ ਵੀ ਕੁੱਟਾਂਗੇ ਅਸੀਂ। ਫਿਰ ਬਾਈ ਛਡਾ ਕੇ ਲਿਆਏ ਨੇ ਅੰਦਰੋਂ ਜਾ ਕੇ ਮੈਨੂੰ।
ਅੱਛਾ, ਬਾਈ ਨੂੰ ਛੁਡਾ ਕੇ ਲੈ ਕੇ ਆਏ ਨੇ।
ਹਾਂ।
ਕਿਵੇਂ ਦੇਖਦੇ ਹੋ ਵੀ ਇਸ ਤਰ੍ਹਾਂ ਦਾ ਰਵੱਈਆ ਹੈ ਸਰਕਾਰ ਦਾ?
ਇਹ ਤਾਂ ਬਹੁਤ ਮਾੜਾ ਕਰ ਰਹੀ ਹੈ ਅੱਗੇ ਆਈਆਂ ਸਰਕਾਰਾਂ ਨੂੰ ਵੀ ਉਹ ਹੈ, ਬਹੁਤ ਮਾੜੀ ਸਰਕਾਰ ਹੈ।
ਭਗਵੰਤ ਮਾਨ ਸਾਹਿਬ ਤੁਹਾਡੇ ਇਲਾਕੇ ਦੇ ਨੇ, ਤੁਹਾਡੇ ਕੋਲ ਵੋਟਾਂ ਤੋਂ ਪਹਿਲਾਂ ਵੀ ਘੁੰਮਦੇ ਹੋਣਗੇ ਪਿੰਡਾਂ ਦੇ ਵਿੱਚ।
ਰਹੇ ਨੇ, ਐਮਪੀ ਜਿੱਤਦੇ ਰਹੇ ਨੇ, ਇੱਥੇ ਦੋ ਵਾਰੀ ਜਿੱਤੇ। ਮੇਰਾ ਕਾਲੇ ਕੇ ਪਿੰਡ ਹੈ ਜੀ।
ਵੋਟਾਂ ਵੀ ਪਾਈਆਂ ਹੋਣਗੀਆਂ?
ਵੋਟਾਂ ਪਾਈਆਂ ਨੇ।
ਆਹ ਮੁੱਲ ਪਾਇਆ।
ਹਾਂ, ਮੁੱਲ ਪਾਇਆ। ਅੱਜ ਇਹਨਾਂ ਨੇ ਚੌਂਕੀ 'ਚ ਜਾ ਕੇ ਕੁੱਟਿਆ। ਟਰੈਕਟਰ ਮੇਰਾ ਜੌਂਡੀ ਅਰਤੀ ਆ, ਉੱਥੋਂ ਲਾ ਕੇ ਲੈ ਗਏ ਮੈਨੂੰ, ਅੰਦਰ ਕੁੱਟਿਆ ਜਾ ਕੇ। ਮੇਰੇ ਆ ਜੁੱਤੀਆਂ ਮਾਰੀਆਂ, ਆਹ ਕੰਨ ਦੇਖੋ ਮੇਰਾ ਕਿੱਡਾ ਕਿਵੇਂ ਕਰਿਆ ਪਿਆ ਜੀ ਨਾ।
ਆਹ ਦੇਖ ਸਕਦੇ ਹੋ ਨੌਜਵਾਨ ਨੇ ਇੱਥੇ, ਗੁਰਸਿੱਖ ਨੌਜਵਾਨ ਵੀ ਨੇ, ਦੂਏ ਵੀਰ ਵੀ ਨੇ, ਇਹਨਾਂ ਦੇ ਉੱਪਰ ਲਾਠੀ ਚਾਰਜ ਹੋਇਆ। ਇਹਨਾਂ ਦਾ ਕਹਿਣਾ ਵੀ ਸੀ 100-150 ਨੌਜਵਾਨ ਸੀਗੇ, ਸਾਰਿਆਂ ਦੇ ਉੱਪਰ ਲਾਠੀ ਚਾਰਜ ਹੋਇਆ ਅੱਜ ਭੀਖੀ ਦੇ ਵਿੱਚ ਦੱਸਿਆ ਜਾ ਰਿਹਾ। ਤੇ ਉਸ ਤੋਂ ਬਾਅਦ ਦੇਖ ਸਕਦੇ ਹੋ ਆਹ ਵੀਰ ਦੇ ਉੱਪਰ ਸੱਟ ਲੱਗੇ। ਵੀਰ ਕਹਿੰਦੇ ਮੈਂ ਸੱਟਾਂ ਸੋਟੀ ਵੀ ਮਾਰੀਆਂ, ਚੱਪਲਾਂ ਵੀ ਮਾਰੀਆਂ। ਆਹ ਦੇਖ ਲਓ, ਜੈਕਟਾਂ ਤੱਕ ਪਾੜੀਆਂ ਗਈਆਂ ਇਹਨਾਂ ਨੌਜਵਾਨਾਂ ਦੀਆਂ। ਆਹ ਹਾਲਾਤ ਨੇ ਅੱਜ ਪੰਜਾਬ ਜੇ, ਪੰਜਾਬ ਤਰਸਯੋਗ ਹਾਲਾਤਾਂ ਦੇ ਵਿੱਚੋਂ ਲੰਘ ਰਿਹਾ, ਬੜੇ ਮਾੜੇ ਹਾਲਾਤ ਨੇ। ਦੇਖ ਸਕਦੇ ਹੋ ਨੌਜਵਾਨ, ਗੁਰਸਿੱਖ ਨੌਜਵਾਨ ਨੇ ਵੀ ਕੁੜਤਾ ਪਜਾਮਾ ਦੇਖ ਸਕਦੇ ਹੋ, ਥੱਲੇ ਕੁੜਤਾ ਪਜਾਮਾ ਤੱਕ ਨਹੀਂ ਛੱਡਿਆ, ਮਤਲਬ ਕਿ ਚੱਪਲਾਂ ਪੈਰਾਂ 'ਚ ਚੱਪਲਾਂ ਤੱਕ ਨਹੀਂ ਹੈਗੀਆਂ ਬਾਈ ਦੇ।
ਤੁਸੀਂ ਇਹ ਦੇਖੋ ਜੀ, ਮੈਂ ਇੱਕ ਗੱਲ ਬੋਲ ਕੇ ਗਿਆ ਸੀ, 100 ਸਾਖੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪੜਨ ਵਾਲੇ ਤੇ ਜਾਂ ਗੁਰੂ ਸਾਹਿਬ ਦੀ ਪੋਥੀ ਪੜਨ ਵਾਲੇ ਦੇ ਉੱਤੇ ਬੈਨ ਲੱਗੂਗਾ, ਜੇਲਾਂ ਹੋਣਗੀਆਂ, ਪਰਚੇ ਹੋਣਗੇ। ਆਹ ਦੇਖੋ ਜੀ, ਆਹ ਦੇਖ ਲਓ ਜੀ, ਇਹਨੂੰ ਹੁਣ ਕੀ ਕਹਾਂਗੇ? ਹੋ ਗਿਆ ਸਟਾਰਟ, ਤਸ਼ੱਦਦ ਹੋ ਗਿਆ ਸਟਾਰਟ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋ ਗੱਲਾਂ ਕਹੀਆਂ ਉਹ ਸੱਚ ਹੋਣਗੀਆਂ ਤੇ ਸੱਚ ਹੋ ਰਹੀਆਂ ਨੇ ਤੇ ਹੋ ਚੁੱਕੀਆਂ, ਪਿੱਛੇ ਵੀ ਹੋ ਚੁੱਕੀਆਂ ਨੇਗੀਆਂ। ਇਹ ਦੇਖ ਲਓ ਜੀ, ਹੁਣ ਅੰਮ੍ਰਿਤਧਾਰੀ ਸਿੰਘਾਂ ਦੇ ਕੇਸਰੀ ਪਰਨੇ, ਗੁਰੂ ਸਾਹਿਬ ਦੀ ਬਖਸ਼ਿਸ਼ ਸਰੋਪਾ, ਆਪਾਂ ਮੋਦੀ ਨੂੰ ਵੀ ਸਰੋਪਾ ਦਿੱਤਾ ਹੈਗਾ। ਆਪਾਂ ਜਿਹੜੇ ਆਉਂਦੇ ਨੇਗੇ ਅੰਮ੍ਰਿਤਸਰ ਚ ਆ ਕੇ ਬੂਥੀ ਸਰੋਪਾ ਦੇ ਦਿੰਦੇ ਨੇ। ਮੈਂ ਬੋਲਣਾ ਚਾਹਣਾ ਵੀ ਐਸਜੀਪੀਸੀ ਵਾਲਿਆਂ ਨੂੰ ਕਿ ਆਹ ਸਰੋਪਾ ਦੀ ਤੁਸੀਂ ਇਹ ਕਰ ਰਹੇ ਹੋ ਕਦਰ, ਇਹ ਸਰੋਪੇ ਦੀ ਇਹ ਕਦਰ ਕਰ ਰਹੇ ਹੋ ਤੁਸੀਂ ਸਰੋਪੇ ਨੂੰ।
ਬਾਈ, ਕਿੰਨੇ ਕਿਲੋਮੀਟਰ ਤੋਂ ਆਏ ਹੋ ਇੱਥੇ ਚੱਲ ਕੇ?
ਬਾਈ ਜੀ, ਹੈਗਾ 15-16 ਕਿਲੋਮੀਟਰ ਦੂਰ ਹੈ, ਨੇੜੇ ਹੀ ਹੈ ਜੀ ਮੇਰਾ ਲੋਕਲ ਪਿੰਡ।
ਅੱਛਾ, ਨੇੜੇ ਹੀ ਪਿੰਡ ਹੈ।
ਹਾਂਜੀ।
ਫਿਰ ਹੁਣ ਵਾਪਸ ਕਿੱਦਾਂ ਜਾਓਗੇ? ਕੋਈ ਸਾਧਨ ਵਗੈਰਾ ਆਪਣੇ ਕੋਲ ਹੈਗੇ ਨੇ?
ਹਾਂਜੀ, ਕੋਈ ਨਹੀਂ ਹੈਗਾ ਜੀ, ਮੋਟਰਸਾਈਕਲ ਸਾਧਨ ਹੈਗਾ ਜੀ। ਕੱਲੀ ਸਿੰਘ ਆਇਆ ਸੀਗਾ ਜੀ ਮੈਂ ਜੀ।
ਹੋਰ ਵੀ ਕਈ ਨੌਜਵਾਨਾਂ ਸੱਟਾਂ ਲੱਗੀਆਂ ਨੇ?
ਵਾਧੂ, ਹਾਂਜੀ, ਬਹੁਤ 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 ਡਾਂਗਾ ਪਈਆਂ ਨੇ ਜੀ, ਸਿਰ ਪਾੜ ਤੇ ਇੱਕ ਦੋ ਮੁੰਡੇ ਨੇ, ਤਾਰਾਂ ਵੱਜੀਆਂ, ਲੱਤਾਂ ਪਾੜੀਆਂ ਸਭ ਦੀਆਂ, ਬੁਰਾ ਹਾਲ ਕੀਤਾ ਜੀ ਇਹਨਾਂ ਨੇ। ਹਾਂਜੀ।
ਕਿੰਨੇ ਕੁ ਪੁਲਿਸ ਸੀ ਉੱਥੇ?
ਬਹੁਤ ਜ਼ਿਆਦਾ, ਹਜ਼ਾਰਾਂ ਹੀ ਸੀ ਜੀ, ਪੁਲਿਸ ਦਾ ਤਾਂ ਕੋਈ ਉਹੀ ਨਹੀਂ ਹੈਗਾ, ਹਜ਼ਾਰਾਂ ਪੁਲਿਸ ਵਾਲੇ ਸੀਗੇ।
ਆਹ ਦੇਖੋ ਵੀਰੇ, ਆ ਮੈਂ ਦਿਖਾਉਣਾ ਚਾਹੂੰਗਾ।
ਆਹ ਦੇਖੋ, ਬਾਈਆਂ ਦੇ ਕੰਨ ਤੱਕ ਸੁੱਜੇ ਹੋਏ ਨੇ।
ਆਹ ਦੇਖੋ।
ਡਾਂਗਾ ਮਾਰੀਆਂ ਬਾਈ?
ਹਾਂਜੀ ਹਾਂਜੀ, ਵਾਧੂ ਡਾਂਗਾ ਜੀ ਉਹਨਾਂ ਕੋਲੇ, ਸਾਡੇ ਹੱਥ ਕੁਛ ਵੀ ਨਹੀਂ।
ਆਪਾਂ ਗੱਲ ਕਰ ਰਹੇ ਹਾਂ ਝੂਲਤੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ, ਆਹ ਨਿਸ਼ਾਨ ਝੁਲਾ ਰਹੀ ਹੈ ਅੱਜ ਦੀ ਸੀਐਮ ਸਰਕਾਰ। ਮੈਂ ਸੀਐਮ
ਵੀ ਸਿੰਘ ਧਰਨੇ 'ਚ ਖੜਾ ਹੈਗਾ ਡਟਿਆ।
ਫੇਰ ਵੀ ਸਿੰਘ ਧਰਨੇ 'ਚ ਖੜਦੇ ਰਹੇ ਨੇ ਤੇ ਖੜਦੇ ਰਹਿਣਗੇ। ਮੈਂ ਸੀਐਮ ਨੂੰ ਕਹਿਣਾ ਚਾਹਣਾ, ਚਾਹੇ ਗੋਲੀਆਂ ਮਾਰ ਲਓ, ਚਾਹੇ ਡੰਡੇ ਮਾਰ ਲਓ, ਚਾਹੇ ਮੇਰੇ ਤੇ ਪਰਚਾ ਕਰ ਦਿਓ, ਚਾਹੇ ਜੇਲ੍ਹ 'ਚ ਸਿੱਟ ਦਿਓ, ਚਾਹੇ ਫਾਂਸੀ ਲਾ ਦਿਓ, ਸਿੰਘ ਖੜੇ ਸੀ, ਖੜਦੇ ਸੀ, ਖੜਦੇ ਰਹਿਣਗੇ। ਹੁਣ ਤੱਕ ਪੰਜਾਬੀਆਂ ਦੀ ਭਾਵ ਰਹਿਣੇ ਦੇਖੀ ਨਹੀਂ। ਪੰਜਾਬੀ ਜੇ ਆਪਦੀ ਆਈ ਤੇ ਆ ਗਏ ਤਾਂ ਪਹਿਲਾਂ ਜਿੰਨੇ ਬੁੱਚੜ ਢਾਹੇ ਨੇ, ਬੇਅੰਤਾ ਬੁੱਚੜ ਮਾਰਿਆ, ਕਿੰਨੇ ਬੁੱਚੜ ਮਾਰੇ ਨੇ, ਤਾਂ ਬੁੱਚੜ ਸੀਐਮ ਨੇਗੇ। ਤਾਂ ਹੁਣ ਤੁਸੀਂ ਆਪਣੇ ਆਪ ਸੋਚ ਸਕਦੇ ਹੋਗੇ ਵੀ ਅਸੀਂ ਤੁਹਾਨੂੰ ਵੀ ਲਿਹਾਜ਼ ਨਹੀਂ ਕਰ ਸਕਦੇ।
ਇਹੀ ਦਿੰਦਾ ਨਹੀਂ ਇਹ।
ਮੁੱਖ ਮੰਤਰੀ ਸਾਹਿਬ ਦਾ ਹਲਕਾ ਹੈ ਜੀ ਸੁਨਾਮ, ਚੀਮੇ ਕੋਆਪਰੇਟ ਬੈਂਕ 'ਚ ਕਰੋੜਾਂ ਰੁਪਏ ਦਾ ਘਪਲਾ, ਉਹ ਤੇ ਤਾਂ ਪਰਚਾ ਦਿੰਦਾ ਨਹੀਂ, 10,000 ਤੇ ਪਰਚੇ ਦੇਈ ਜਾਂਦਾ। ਇਹ ਫੜ ਕੇ ਉਹਨਾਂ ਦੇ ਸਾਰੇ ਪਰਿਵਾਰ ਤੇ ਪਰਚੇ ਕਿਉਂ ਨਹੀਂ ਦਿੰਦਾ? ਚੈਨੀ ਚੋਰ ਬਣਾ ਦਿੰਦਾ, ਕਿਸੇ ਨੂੰ ਕੁਛ ਬਣਾ ਦਿੰਦਾ। ਆਹ ਦੇਖ ਲਓ ਜੀ, ਇਹ ਚੈਨੀ ਚੋਰ ਦੀ ਮਦਦ ਕਰੂ ਦੁਨੀਆ।
ਤੂੰ ਆਪਣਾ ਕਿਹੜਾ ਪਿੰਡ ਆ ਬਾਈ?
ਸਾਡਾ ਪਿੰਡ ਵੀਰੇ ਸ਼ਾਹਪੁਰ ਕਲਾਂ ਗਾ। ਸਾਡੇ ਪਿੰਡੋਂ ਅੱਜ ਦੋ ਟਰੈਕਟਰ ਟਰਾਲੀਆਂ ਆਈਆਂ ਨੇ। ਸੋ ਮੁੱਖ ਮੰਤਰੀ ਨੂੰ ਬੇਨਤੀ ਹੈ, ਤਸ਼ੱਦਦ ਕਰੇ ਨਾ ਕਰੇ, ਆਉਂਦੀਆਂ ਵੋਟਾਂ 'ਚ ਸਫਾਇਆ ਹੋ ਜਾਣਾ। ਜਿਵੇਂ ਲੋਕਾਂ ਨੇ ਵੱਧ ਚੜ ਕੇ ਵੋਟ ਪਾਈ ਤੀ, ਉਸੇ ਲੋਕ ਵਿਰੋਧ 'ਚ ਵੋਟ ਪਾਉਣਗੇ, ਇਹਨਾਂ ਦਾ ਵੀ ਸਫਾਇਆ ਹੋਊ। ਆਹ ਦੇਖ ਲਓ ਸਿੰਘ ਦੀ ਕੀ ਹਾਲਤ ਕਰੀ ਹੈ ਵੀ ਚੀਮੀ ਕਰੋੜਾਂ ਦਾ ਘਪਲਾ, ਤੁਹਾਡਾ ਹਲਕਾ ਜੀ, ਉੱਥੇ ਨਹੀਂ ਗੌਰ ਕਰਦੇ ਤੁਸੀਂ, ਉੱਥੇ ਪਰਚਾ ਦਿਓ, ਭਾਨੇ ਤੇ ਉਹੀ ਦੇਈ ਜਾਂਦੇ ਹੋ।
ਬਾਬਾ ਜੀ, ਤੁਸੀਂ ਕਿਵੇਂ ਦੇਖਦੇ ਹੋ, ਪਹੁੰਚੇ ਹੋ ਅੱਜ ਉਰੇ?
ਅਸੀਂ ਪਹੁੰਚੇ ਹਾਂ ਜੀ ਮਤਲਬ ਜ਼ਬਰ ਦੇ ਖਿਲਾਫ। ਮੈਂ ਜਥੇਬੰਦੀ ਚ ਹਾਂ, ਮਜ਼ਦੂਰ ਮੁਕਤੀ ਮੋਰਚੇ 'ਚ। ਸਾਡੇ ਵੱਲੋਂ ਇਸ ਅੰਦੋਲਨ ਨੂੰ 29 ਤਰੀਕ ਤੋਂ ਲੈ ਕੇ ਪੂਰੀ ਹਿਮਾਇਤ ਹੈ। ਸਾਡੀ ਪਾਰਟੀ CPM liberation, Punjab Kisan union, ਬਾਪੂ ਰੁਲਦੂ ਸਿੰਘ ਮਾਨਸਾ।
ਅੱਜ ਉਹਨਾਂ ਨੂੰ ਵੀ ਨਜ਼ਰਬੰਦ ਕੀਤਾ ਗਿਆ।
ਮੈਂ ਕੱਲ ਉਹਨਾਂ ਨਾਲ 4 ਵਜੇ ਗੱਲ ਹੋਈ ਸੀ, ਕੱਲ 4 ਵਜੇ ਉਹਨਾਂ ਦੇ ਉਹ ਨਿਕਲਣ ਲੱਗਿਆ ਸੀ ਜਦ ਹੀ ਫੋਰਸ ਲੱਗੀ।
ਅੱਛਾ, ਇਕੱਲੇ ਕਰ ਲਿਆ ਉਹਨਾਂ ਨੂੰ?
ਕੱਲੇ ਘਰੇ ਹੀ ਆ ਜੀ, ਕੱਲ ਬਸ 5 ਮਿੰਟ ਪਹਿਲਾਂ ਨਿਕਲ ਜਾਂਦਾ, 5 ਮਿੰਟ ਤੋਂ ਪਹਿਲਾਂ।
ਅੱਜ ਤਾਂ ਨਹੀਂ ਕੋਈ ਗੱਲ ਹੋਈ ਉਹਨਾਂ ਨਾਲ ਫੋਨ ਤੇ?
ਨਾ, ਤੜਕੇ ਵੀ ਹੋਈ ਆ। ਸਾਨੂੰ ਇਹ ਕਿਹਾ ਵੀ ਤੁਸੀਂ ਨਿਕਲ ਜਾਓ ਪਿੰਡਾਂ ਵਿੱਚ ਜੇ ਨਿਕਲ ਸਕਦੇ ਹੋ, ਵੀ ਸਾਨੂੰ ਤਾਂ ਇਹਨੇ ਬੰਦ ਕਰ ਰੱਖਿਆ। ਫਿਰੋਜ਼ਪੁਰ, ਫਰੀਦਕੋਟ ਤੱਕ ਉਹਦੇ ਫੋਨ ਆਈ ਜਾਂਦੇ ਨੇ। ਸਾਰੇ ਜਿੰਨੇ ਜਥੇਬੰਦੀਆਂ ਦੇ ਲੀਡਰ ਨੇ ਇੱਥੇ ਹੁਣ ਬੋਲੀ ਜਾਂਦੇ ਨੇ ਵੀ ਮਤਲਬ ਸੰਯੁਕਤ ਮੋਰਚੇ ਵਾਲੇ ਮਤਲਬ ਐ ਆ, ਉਹ ਸਾਰੇ ਰਾਤ ਕਵਰ ਕਰ ਲਏ, ਸਾਰਿਆਂ ਤੇ ਫੋਰਸਾਂ ਲਾਤੀ ਰਾਤੀ, ਕੱਲ ਸ਼ਾਮ ਤੋਂ ਲਾਤੀਆਂ, ਉਹਨੂੰ ਕਿਸੇ ਨੂੰ ਵੀ ਲੰਘਣ ਦਿੱਤਾ, ਕਿਉਂਕਿ ਇਹੀ ਸੀ ਵੀ ਜੇ ਲੀਡਰਸ਼ਿਪ ਅਸੀਂ ਅਰੈਸਟ ਕਰ ਲਈ ਜਾਂ ਮਤਲਬ ਅੰਦਰ ਬੰਦ ਕਰਤੀ, ਹੋ ਸਕਦਾ ਹੈ ਵੀ ਲੋਕ ਨਾ ਜਾਣ, ਪਰ ਲੀਡਰਸ਼ਿਪ ਤੋਂ ਬਿਨਾ ਜਿਹੜੇ ਮਤਲਬ ਛੋਟੇ ਮੋਟੇ ਲੀਡਰ ਨੇ ਪਿੰਡਾਂ ਦੇ ਵਿੱਚ ਬੈਠੇ ਜਥੇਬੰਦੀਆਂ ਦੇ ਕਹਿ ਲਓ ਨੌਜਵਾਨ ਆ ਮਹਾਰਤਾ ਅੱਜ ਜ਼ਬਰ ਦੇ ਜ਼ੁਲਮ ਦੇ ਖਿਲਾਫ ਇੱਥੇ ਇਕੱਠੇ ਹੋਏ ਨੇ।
ਨਹੀਂ ਬਾਈ, ਸਰਕਾਰ ਤਾਂ ਕਹਿੰਦੀ ਹੈ ਭਾਨਾ ਚੈਨੀ ਚੋਰ ਆ, 10,000 ਰੁਪਏ ਰਿਸ਼ਵਤ ਮੰਗਦਾ ਹੈ ਨਾ। ਜਿੰਨੇ ਲੋਕ ਉਰੇ ਪਹੁੰਚੇ ਨੇ ਇਹ ਵੀ ਚੈਨੀ ਚੋਰ ਨੇ ਫਿਰ ਤਾਂ।
ਭਾਨਾ ਸਿੱਧੂ ਚੈਨੀ ਚੋਰ ਹੈ, ਠੀਕ ਹੈ, ਪਰ ਤੇਰੀ ਜਿਹੜੀ ਸਰਕਾਰ ਦੇ ਵਿੱਚ ਐਮਐਲਏ ਐਮਪੀ ਨੇ, ਤੇਰੇ ਲੋਕ ਨੇ, ਉਹ ਕਿੰਨੇ ਚੋਰ ਨੇ?
ਤੂੰ ਇੱਕ 8 ਵੋਟਾਂ ਵਿੱਚ ਕੱਲ ਦਾ ਦਿੱਲੀ 'ਚ ਬੈਠਾ ਹੈ। ਤੂੰ ਤੇ ਤੇਰਾ ਕੇਜਰੀਵਾਲ ਉੱਥੇ ਮਤਲਬ ਬੀਜੇਪੀ ਦਾ ਦਫ਼ਤਰ ਘੇਰਿਆ। ਮੈਂ ਬੀਜੇਪੀ ਹੱਕ 'ਚ ਨਹੀਂ ਹੈਗਾ, ਵਿਰੋਧੀ ਹਾਂ, ਕੱਟੜ ਵਿਰੋਧੀ ਹਾਂ। ਉਹਦਾ ਘਰ ਇੱਥੇ ਮਤਲਬ ਤੂੰ ਇੱਕ ਬੰਦੇ ਨੂੰ ਅਰੈਸਟ ਕਰਕੇ ਉਹਦੇ ਮਤਲਬ ਛੱਡਣ ਦੇ ਲਈ ਕਿੰਨਾ ਕੁਛ ਕਰ ਰਿਹਾ ਹੈ, ਕਿੰਨਾ ਅਰਬਾਂ ਖਰਬਾਂ ਰੁਪਈਆ ਜਿਹੜਾ ਮਤਲਬ ਪੰਜਾਬ ਪੁਲਿਸ ਦੇ ਉੱਤੇ ਲਾਤਾ ਇਹਨੇ, ਕਿੰਨਾ ਮਤਲਬ ਲੋਕਾਂ ਖੱਜਲ ਖੁਆਰ ਹੋਣੇ। ਅਸੀਂ ਕੋਈ ਇਹ ਨਹੀਂ ਵੀ ਧਰਨਾ ਲਾਉਣਾ ਸੀ, ਅਸੀਂ ਕੋਠੀ ਪਹੁੰਚਣਾ ਸੀ, ਅਸੀਂ ਕੋਠੀ ਪਹੁੰਚਣਾ ਸੀ। ਇਹ ਪੁਲਿਸ ਦੀ ਨਲਾਇਕੀ ਹੈ ਨਾ, ਸਰਕਾਰ ਦੀ ਨਲਾਇਕੀ ਆ, ਲੋਕਾਂ ਦੀ ਨਹੀਂ। ਲੋਕ ਆਪਦੇ ਆਪ 'ਚ ਜਾਗਰਤ ਨੇ, ਲੋਕ ਆਪਦੇ ਆਪ ਸਹੀ ਨੇ, ਪਰ ਇਹ ਸਰਕਾਰ, ਇਹ ਪੁਲਿਸ ਲੋਕਾਂ ਨੂੰ ਜਾਮ ਲਵਾਉਂਦੀ ਆ, ਲੋਕ ਜਾਮ ਨਹੀਂ ਲਾਉਂਦੇ।
ਠੀਕ ਹੈ ਜੀ।